ਹਾਂਜੀ, ਇਹ ਆਪਣਾ ਹੈਗਾ ਪਲਾਂਟ ਅਮਰੂਦ ਦਾ। ਤੁਸੀਂ ਦੇਖ ਸਕਦੇ ਆ, ਆਪਣੇ ਘਰਾਂ 'ਚ ਸਾਰਿਆਂ ਨੂੰ ਪਲਾਂਟ ਲਾਉਣੇ ਚਾਹੀਦੇ ਆ। ਇਹ ਹੁਣ ਗਰਮੀ ਕਰਕੇ ਇੱਦਾਂ ਦਾ ਹੋ ਗਿਆ, ਪਰ ਬਹੁਤ ਸੋਹਣਾ ਤੇ ਹਾਈਬ੍ਰਿਡ ਆ। ਦੋ ਟਾਈਪ ਦੇ ਅਮਰੂਦ ਨੇ ਇਹਦੇ ਵਿੱਚ। ਤੇ ਇਹ ਤੁਸੀਂ ਦੇਖ ਸਕਦੇ ਆ ਵੀ ਇਹਨੂੰ ਇੰਨੇ ਇੰਨੇ ਅਮਰੂਦ ਲੱਗਦੇ ਨੇ ਤੇ ਲੱਗਦੇ ਵੀ ਆ। ਪਿਛਲੇ ਸਾਲ ਵੀ ਕਾਫੀ ਵੱਡੇ ਵੱਡੇ ਅਮਰੂਦ ਲੱਗੇ ਸੀਗੇ। ਤੇ ਤੁਸੀਂ ਵੀ ਆਪਣੇ ਘਰਾਂ 'ਚ ਸਾਰਿਆਂ 'ਚ ਹਾਈਬ੍ਰਿਡ ਅਮਰੂਦ ਦੇ ਬੂਟੇ ਜ਼ਰੂਰ ਲਾਓ। ਅਸੀਂ ਇਹ ਥਾਈਲੈਂਡ ਦਾ ਲਾਇਆ ਹੋਇਆ, ਦੋ ਟਾਈਪ ਦੇ, ਇੱਕ ਰੈੱਡ ਕਲਰ ਆ, ਇੱਕ ਦੂਸਰਾ ਵਾ। ਤੇ ਇਹ ਜਿਹੜੀ ਹੈਗੀ ਆ, ਇਹਨੂੰ ਕਹਿੰਦੇ ਨੇ, ਇਹਨੂੰ ਤੁੰਨ ਕਹਿੰਦੇ ਨੇ ਜਦੋਂ ਆਪਾਂ ਉੱਥੇ ਜਾਂਦੇ ਆ ਨਰਸਰੀ ਵਿੱਚ। ਤੇ ਇਹ ਦੋ ਕੁ ਸਾਲ, ਦੋ ਨਹੀਂ ਗਾ, ਡੇਢ ਕੁ ਸਾਲ ਦਾ ਹੀ ਬੂਟਾ ਵਾ। ਡੇਢ ਕੁ ਸੌ ਦਾ ਆਇਆ ਸੀ ਇਹ ਪ੍ਰਾਈਜ਼ ਇਹਦਾ, ਬਟ ਕਾਫੀ ਛਾਂ ਸਾਨੂੰ ਲੋੜ ਸੀ ਵਿਹੜੇ ਵਿੱਚ ਇਹਨਾਂ ਦੇ ਕਰਕੇ, ਐਂਡ ਤਾਂ ਕਰਕੇ ਫਿਰ ਅਸੀਂ ਦਰਖਤ ਲਗਾਏ ਨੇ। ਜੇ ਹੋ ਜਾਣਗੇ, ਇਹ ਹੋ ਗਿਆ, ਜਲਦੀ ਹੋ ਗਿਆ ਇਹ ਤਾਂ। ਇੱਧਰ ਅਸੀਂ ਕਿੰਨੂ ਲਾ ਲਿਆ, ਪਰ ਕਿੰਨੂ ਖਾਧੇ ਤਾਂ ਹੈ, ਦੋ ਸਾਲ ਕਾਫੀ ਫਲ ਦਿੱਤਾ ਇਹਨੇ, ਪਰ ਉਸ ਤੋਂ ਬਾਅਦ ਨਾ ਜਦੋਂ ਬੂਟਾ ਖਰਾਬ ਹੋ ਜਾਂਦਾ ਫਿਰ ਮਨ ਬਹੁਤ ਖਰਾਬ ਹੁੰਦਾ। ਆਉਣੀ ਆ। ਉਹ ਆ ਵੀ ਪਾ ਲੈਣਾ ਤੂੰ ਫੋਨ ਤੇ ਪਾਣੀ ਕੁੱਟ ਕਿਹਦੇ ਪੈਣੀ ਆ? ਇੰਨੀ ਸੋਹਣੀ ਤੇਰੀ ਸ਼ਕਲ ਆ, ਜੇ ਆ ਵੀ ਜਾਊ ਤਾਂ ਵੀ ਕੀ। ਹਾਂਜੀ, ਤੇ ਇਹ ਨਾ ਆਪਾਂ ਗੱਲ ਕਰ ਰਹੇ ਸੀ ਇਹਦੇ ਵਿੱਚ ਵੀ ਜਿੱਦਾਂ ਕਿੰਨੂ ਫਿਰ ਦੁਬਾਰਾ ਫਲ ਨਹੀਂ ਲੱਗਦਾ ਦੋ ਕੁ ਸਾਲ ਬਾਅਦ ਬੂਟੇ ਨੂੰ, ਫਿਰ ਇੰਨਾ ਵੱਡਾ ਹੋਇਆ ਹੁੰਦਾ, ਗਰੋ ਪਲਾਂਟ ਨਹੀਂ ਕੀਤਾ ਹੁੰਦਾ ਤੇ ਉਹਨੂੰ ਪੱਟਣ ਨੂੰ ਵੀ ਦਿਲ ਨਹੀਂ ਕਰਦਾ। ਤੇ ਜਦੋਂ ਸੁੱਕ ਜਾਂਦਾ ਫਿਰ ਆਪਣਾ ਸੈਡ ਹੋ ਜਾਂਦੇ ਆ ਵੀ ਖਰਚਾ ਵੀ ਕੀਤਾ ਸੀ ਤੇ ਇਹ ਕੰਟੀਨਿਊ ਸਦਾਬਹਾਰ ਇੱਕ ਫਰੂਟ ਕਿਉਂ ਨਹੀਂ ਆ। ਹੁਣ ਇਸ ਕਰਕੇ ਅਸੀਂ ਇਹਦੀ ਜੜ੍ਹ ਦੇ ਵਿੱਚ ਇੱਕ ਨਾ ਉਹ ਹੁੰਦਾ, ਇਹ ਵੀ ਹਾਈਬ੍ਰਿਡ, ਅਸੀਂ ਤੂਤ ਲਿਆ ਕੇ ਲਾਤਾ। ਇਹ ਬਹੁਤ ਜਲਦੀ ਗਰੋ ਕੀਤਾ ਤੇ ਇਹਦੇ 'ਤੇ ਅਸੀਂ ਸਾਢੇ ਤਿੰਨ ਸੌ ਰੁਪਈਆ ਖਰਚ ਕਰ ਲਿਆ। ਸਾਨੂੰ ਫਿਰ ਅਸੀਂ ਲੈ ਆਏ ਦੋਵੇਂ ਜਾਣੇ, ਮੈਂ ਤੇ ਮੇਰਾ ਬੇਟਾ। ਸਾਨੂੰ ਫਿਰ ਝਿੜਕਾਂ ਬਹੁਤ ਪਈਆਂ, ਕਹਿੰਦੇ ਤੁਸੀਂ ਤਾਂ ਐਵੇਂ ਮਨੀ ਵੇਸਟ ਕਰ ਦਿੱਤੀ ਇਹਦੇ 'ਤੇ, ਇਹ ਤਾਂ ਫ੍ਰੀ ਲੱਗ ਜਾਂਦੇ ਨੇ। ਤੇ ਬਟ ਇਹ ਲੰਬੀਆਂ ਲੰਬੀਆਂ ਤੂਤੀਆਂ ਜਿਹੜੀਆਂ, ਜਿੱਦਾਂ ਬਹੁਤ ਵੱਡਾ ਟਰੀ ਸੀ, ਪੱਕਾ ਟਰੀ ਸੀ ਤੇ ਸਾਨੂੰ ਸੋਹਣਾ ਲੱਗਿਆ। ਹੁਣ ਅਸੀਂ ਇਹ ਕਿਹਾ ਵੀ ਜਦੋਂ ਇਹ ਸੁੱਕੂਗਾ ਕਿੰਨੂ ਤੇ ਫਿਰ ਜਦ ਤੱਕ ਇਹ ਇਹਦੀ ਜੜ੍ਹ ਚੋਂ ਨਿਕਲ ਆਊਗਾ। ਤੇ ਐਸੇ ਤਰ੍ਹਾਂ ਹੀ ਇੱਕ ਇਹ ਕਿੰਨੂ ਲਗਾਇਆ, ਫਰੂਟ ਤਾਂ ਕਾਫੀ ਦੇ ਰਿਹਾ ਇਹ ਵੀ, ਤੁਸੀਂ ਦੇਖਦੇ ਹੋ ਲੱਗੇ। ਓਏ ਓ ਥੱਲੇ ਆ ਜਾ। ਓਹੋ, ਓ ਮਾਈ ਗੋਡ, ਲੱਤ ਨਾ ਟੁੱਟ ਜੇ। ਆ ਜਾ ਪੁੱਤ ਥੱਲੇ, ਆਜੋ ਆਜੋ ਆਜੋ। ਬੱਬਲ, ਇਹਨੇ ਡਰ ਜਾਣਾ ਹੁਣ ਥੱਲੇ। ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ।
ਚਲੋ ਜੀ, ਚਲੋ ਜੀ, ਗੁੱਡ ਗੁੱਡ ਗੁੱਡ, ਚਲੋ। ਤੇ ਫਿਰ ਉਸ ਤੋਂ ਬਾਅਦ ਅੱਗੇ ਆਪਣੇ ਕੋਲ ਉੱਦਾਂ ਤਾਂ ਜਗ੍ਹਾ ਬਹੁਤ ਸੀ, ਪਰ ਪਲਾਂਟ ਲਾਉਣ ਲਈ ਸਾਈਡ 'ਤੇ ਹੀ ਸਹੀ ਰਹਿਣਾ ਸੀ, ਕਿਉਂਕਿ ਫਿਰ ਇੱਧਰ ਸਾਰੇ ਆਪਣੇ ਇੰਪਲੀਮੈਂਟ ਵੀ ਖੜ੍ਹਦੇ ਨੇ, ਹੈ ਨਾ, ਤਾਂ ਕਰਕੇ ਇੱਧਰ ਅਸੀਂ ਲਗਾਇਆ ਨਾਸ਼ਪਾਤੀ ਦਾ ਦਰਖਤ। ਤੁਸੀਂ ਦੇਖ ਸਕਦੇ ਆ, ਇਹ ਵੀ ਤਿੰਨ ਕੁ ਸਾਲ ਦਾ ਹੋ ਗਿਆ ਪਲਾਂਟ ਤੇ ਪਿਛਲੀ ਵਾਰੀ ਇਹਨੂੰ ਜਿੱਦਾਂ ਫਰੂਟ ਇਹਨੇ ਦਿੱਤਾ ਸੀ, ਇਸ ਵਾਰੀ ਇਹਨੇ ਫਰੂਟ ਹਾਂਜੀ ਹੈਗੇ ਨੇ, ਲੱਗੇ ਹੋਏ ਨੇ, ਬਟ ਹੁਣ ਦਿਖ ਨਹੀਂ ਰਹੇ। ਤੇ ਨਾਲ ਹੀ ਇਹਦੇ ਇੱਕ ਜਿਹੜਾ ਚਕੋਤਰਾ ਪਲਾਂਟ ਕਹਿੰਦੇ ਆ, ਉਹ ਲੱਗਿਆ ਹੋਇਆ। ਇਸ ਵਾਰੀ ਇਹ ਵੀ ਇਹਨੇ ਇਹਨੇ ਵੀ ਫਰੂਟਿੰਗ ਜਿਹੜੀ ਆ ਪਹਿਲਾਂ ਬਹੁਤ ਕੀਤੀ ਆ ਦੋ ਸਾਲ, ਹੁਣ ਇਸ ਵਾਰ ਥੋੜ੍ਹਾ ਘੱਟ ਆਇਆ ਵੀ ਤੁਸੀਂ ਦੇਖ ਸਕਦੇ ਆ ਲੱਗਿਆ ਵੀ ਹੋਇਆ। ਪਰ ਇਹਨੂੰ ਅਸੀਂ ਪੱਟ ਵੀ ਨਹੀਂ ਸਕਦੇ, ਕਿਉਂਕਿ ਇੱਕ ਸਾਡੇ ਫੈਮਿਲੀ ਮੈਂਬਰ ਨੇ ਉਹਨਾਂ ਦਾ ਫੇਵਰੇਟ ਪਲਾਂਟ ਹੈ। ਸੋ ਅਸੀਂ ਇਹਨੂੰ ਥੱਲਿਓਂ ਛਾਂਗਦੇ ਰਹਿੰਦੇ ਹਾਂ ਵੀ ਉੱਪਰ ਨੂੰ ਦਰਖਤ ਬਣ ਜੂਗਾ। ਜੂਸ ਇਹਨਾਂ ਦਾ ਬਹੁਤ ਵਧੀਆ ਹੁੰਦਾ, ਪਰ ਜੂਸ ਖੱਟਾ ਬਹੁਤ ਹੁੰਦਾ, ਬੜਾ ਦਿਲ ਘੁੱਟ ਕੇ ਜੇ ਪੀਣਾ ਪੈਂਦਾ। ਕਹਿੰਦੇ ਆ ਵੀ ਬਿਮਾਰੀਆਂ ਤੋਂ ਬਹੁਤ ਚੰਗਾ ਹੁੰਦਾ। ਦੋ ਤਿੰਨ ਵਾਰੀ ਆਪਾਂ ਵੀ ਪੀਤਾ, ਸਾਰੇ ਔਖੇ ਔਖੇ ਲੈ ਕੇ। ਹਾਂਜੀ, ਤੇ ਅੱਗੇ ਆ ਗਿਆ ਇਹ ਪਲਾਂਟ ਆਲੂ ਬੁਖਾਰਾ। ਇਹ ਅਸੀਂ ਆਲੂ ਬੁਖਾਰਾ ਲਾਇਆ, ਇਹਨੂੰ ਵੀ ਇਹ ਵੀ ਤਿੰਨ ਸਾਲ ਦਾ ਹੋ ਗਿਆ। ਆਲੂ ਬੁਖਾਰੇ ਲੱਗਦੇ ਸੀ, ਦੋ ਸਾਲ ਤੱਕ ਝੜਦੇ ਰਹੇ ਆ, ਸਾਨੂੰ ਫਰੂਟ ਨਹੀਂ ਮਿਲਿਆ। ਤੇ ਇਸ ਵਾਰ ਇਹਨੂੰ ਆਲੂ ਬੁਖਾਰੇ ਸੀਗੇ ਲੱਗੇ ਹੋਏ ਆ, ਇੱਕ ਦੋ ਹੋਰ ਹੋਣੇ ਆ, ਬਾਕੀ ਅਸੀਂ ਤੋੜ ਕੇ ਬੱਚੇ ਖਾ ਗਏ ਨੇ ਹੁਣ। ਪਰ ਇੰਨਾ ਵਾ ਵੀ ਇਹ ਛਾਂ ਵਾਲਾ ਦਰਖਤ ਇਹ ਵੀ ਨਹੀਂ ਗਾ, ਫਰੂਟ ਲਈ ਵਧੀਆ ਪਰ ਛਾਂ ਲਈ ਵਧੀਆ ਨਹੀਂ। ਛਾਂ ਵਾਲੀ ਤਾਂ ਸਾਨੂੰ ਸਭ ਤੋਂ ਵਧੀਆ ਉਹ ਜਿਹੜੀ ਹੈਗੀ ਆ ਤੁੰਨ ਡੇਕ, ਜਿੱਦਾਂ ਡੇਕ ਵੀ ਲਾਈਕ ਕਹਿ ਦਿੰਦੇ ਨੇ ਕਈ, ਧਰੇਕ ਕਹਿ ਦਿੰਦੇ ਨੇ, ਪਰ ਅਸਲ ਨਾਮ ਉਹਦਾ ਤੁੰਨ ਆ, ਉਹ ਵਧੀਆ ਲੱਗਿਆ। ਤੇ ਉਸੇ ਤਰ੍ਹਾਂ ਅਸੀਂ ਆਹ ਬੈਕ ਸਾਈਡ 'ਤੇ ਵੀ ਇੱਕ ਲਿਆ ਕੇ ਲਾਇਆ ਸੀਗਾ। ਆਹ ਤੁਸੀਂ ਦੇਖ ਸਕਦੇ ਆ, ਇਹਦਾ ਜ਼ੂਮ ਕਰਕੇ ਤੁਹਾਨੂੰ ਦਿਖਾ ਦਿੰਦੇ ਆ। ਇਹਨੂੰ ਕਹਿੰਦੇ ਨੇ, ਕੀ ਕਹਿੰਦੇ, ਚੱਕਰਸੀਆ। ਐਸੇ ਤਰ੍ਹਾਂ ਹੀ ਉਹ ਤਿੰਨ ਚਕਰਸੀਏ ਅਸੀਂ ਬੈਕ ਸਾਈਡ 'ਤੇ ਆਪਣੇ ਲਾਏ ਆ ਹੋਮ ਦੇ ਲਿਆ ਕੇ, ਉਹ ਵੀ ਛਾਂ ਲਈ ਵਧੀਆ ਦਰਖਤ ਨੇ। ਤੇ ਦਰਖਤਾਂ ਨੂੰ ਸਾਡੇ ਸਾਰੇ ਪਿਆਰ ਕਰਦੇ ਨੇ, ਸਭ ਨੂੰ ਕਰਨਾ ਚਾਹੀਦਾ, ਕਿਉਂਕਿ ਇਹਨਾਂ ਬਿਨਾਂ ਵੀ ਡਿਫੀਕਲਟ ਆ ਸਾਡਾ ਰਹਿਣਾ। ਉਹ ਸੱਚ ਮੇਨ ਚੀਜ਼ ਤਾਂ ਭੁੱਲ ਹੀ ਗਏ ਆਪਾਂ। ਇੱਕ ਇਹ ਚੀਜ਼ ਅਸੀਂ ਹੁਣ ਲਾਈ ਆ ਲਿਆ ਕੇ, ਇਹ ਆਇਆ ਆਪਣਾ ਛੇ ਸੌ ਦਾ ਪਲਾਂਟ ਆਇਆ ਇੰਨਾ ਕੁ, ਇਹ ਹੁਣ ਲਾਇਆ, ਹਜੇ ਇਹਨੂੰ ਚਾਰ ਕੁ ਦਿਨ ਹੋ ਗਏ ਨੇ। ਇਹ ਹੈਗੀ ਲਗਾਠ। ਜਿੱਦਾਂ ਸੁਣਿਆ ਵਾ ਵੀ ਇਹਦੀ ਵੀ ਛਾਂ ਬਹੁਤ ਸੋਹਣੀ ਹੁੰਦੀ ਆ ਤੇ ਜਿਹੜਾ ਲਗਾਠ ਫਲ ਹੁੰਦਾ ਵੀ ਸਾਨੂੰ ਕਿਤੇ ਵੀ ਮਾਰਕੀਟ ਵਿੱਚ ਨਹੀਂ ਮਿਲਿਆ, ਤੇ ਉਹ ਵੀ ਆਪਣੀ ਹੈਲਥ ਲਈ ਚੰਗਾ ਹੁੰਦਾ ਖਾਣ ਲਈ। ਸੋ ਆਪਾਂ ਲਾਤਾ, ਜਦੋਂ ਫਰੂਟ ਆਊਗਾ ਫਿਰ ਦਿਖਾਵਾਂਗੇ। ਤੇ ਇੱਕ ਸਾਰੀਆਂ ਇਹ ਭੈਣਾਂ ਨੂੰ ਵੀ ਸ਼ੌਂਕ ਹੋਣਾ ਚਾਹੀਦਾ, ਇਕੱਲੇ ਵੀਰ ਵੀ ਵਿਚਾਰੇ ਕੀ ਕਰ ਸਕਦੇ ਨੇ, ਹਨਾ। ਤੇ ਇਹ ਹੈਗੇ ਆਪਣੇ ਜਿਵੇਂ ਛਤਰੀ ਵਾਲੀ ਡੇਕ, ਇਹ ਵੀ ਹੋਣੀ ਲਾਈ ਆ। ਹੁਣ ਗਰਮੀ ਬਹੁਤ ਤੇਜ਼ ਪਈ ਤੇ ਛਾਂ ਇੱਥੇ ਲਗਾਉਣਾ ਬਣਦਾ ਨਹੀਂ ਸੀ, ਕਿਉਂਕਿ ਆਹ ਦੇਖ ਸਕਦੇ ਆ ਤੁਸੀਂ ਸਾਰੇ ਇੰਪਲੀਮੈਂਟਸ ਇੱਥੇ ਵਿੱਚ ਹੀ ਇੱਦਾਂ ਹੀ ਘਸੜ ਮਸੜ ਕੇ ਲਗਾਏ ਹੋਏ ਨੇ। ਤੇ ਸੋ ਇੱਥੇ ਆਪਾਂ ਹੁਣ ਫਿਰ ਲਗਾ ਦਿੱਤੀ ਆ, ਕਬਜ਼ਾ ਲੈ ਲਿਆ ਹੌਲੀ ਹੌਲੀ, ਤੇ ਉਹ ਛੱਡਦੇ ਨਹੀਂ ਸੀਗੇ। ਤੇ ਹੁਣ ਆਪਾਂ ਤੁਹਾਨੂੰ ਆਪਣੀ ਗਾਰਡਨ ਵਿੱਚ ਮੇਨ ਪਲਾਂਟ ਕਵਾਂਗੇ ਜੋ ਸਾਡੀ ਹੈਲਥ ਲਈ ਕਾਫੀ ਚੰਗਾ। ਇਹ ਮਸਾਲੇ ਦਾ ਪਲਾਂਟ ਆ, ਇਹ ਵੀ ਤਿੰਨ ਚਾਰ ਸੌ ਦੇ ਨੀਅਰ ਆਇਆ ਸੀ, ਬਹੁਤ ਛੋਟਾ ਸੀਗਾ ਤੇ ਹੁਣ ਕਾਫੀ ਵੱਡਾ ਹੋ ਚੁੱਕਿਆ। ਇਹ ਮਸਾਲੇ ਵਿੱਚ ਜਿੱਦਾਂ ਵਧੀਆ ਬਹੁਤ ਸਬਜ਼ੀ ਸਵਾਦ ਬਣਦੀ ਹੈ, ਇੱਕ ਦੋ ਪੱਤੇ ਤੋੜ ਕੇ ਇਹਦੇ ਪਾ ਲੈਂਦੇ ਆ, ਤੇ ਵੈਸੇ ਵੀ ਲੱਗਿਆ ਵੀ ਸੋਹਣਾ ਲੱਗਦਾ। ਤੇ ਤੁਸੀਂ ਵੀ ਸਾਰੇ ਆਪਣੇ ਇਹਦੇ ਨਾਲ ਕਹਿੰਦੇ ਵੀ ਖੂਨ ਪਤਲਾ, ਜਿੱਦਾਂ ਲਾਈਕ ਕੋਲੈਸਟਰੋਲ ਵੱਧਦੇ ਆ, ਉਹ ਨਹੀਂ ਵੱਧਦੇ, ਹੈ ਨਾ। ਤੇ ਇੱਥੇ ਅਸੀਂ ਆਹ ਦੇਖੋ ਬਤਊਆਂ ਦੇ ਬੂਟੇ ਵੀ ਛੋਟੇ ਛੋਟੇ ਲਗਾ ਤੇ ਲਿਆ ਕੇ। ਇਹ ਸਾਨੂੰ ਸ਼ੌਂਕ ਆ, ਜੇ ਕਹੀਏ ਇਹ ਪਤਾ ਕਿੱਦਾਂ ਵੀਰ ਨਹੀਂ ਲਾ ਸਕਦੇ ਇੰਨੇ ਸ਼ੌਂਕ, ਉਹ ਵਿਚਾਰੇ ਖੇਤੀ ਕਰਨ ਜਾਂ ਇੱਧਰ ਰੱਖਣ। ਹਾਂ, ਸਾਰਿਆਂ ਨੂੰ ਇਹ ਸ਼ੌਂਕ ਬਹੁਤ ਜ਼ਰੂਰੀ ਰੱਖਣੇ ਚਾਹੀਦੇ ਆ। ਇਹ ਵੀ ਸਾਡੇ ਬੱਚਿਆਂ ਵਰਗੇ ਨੇ ਪਲਾਂਟ ਵੀ, ਹੈ ਨਾ। ਬਾਕੀ ਆਪਾਂ ਪਲਾਂਟ ਤੁਹਾਨੂੰ ਸਿੱਧੇ ਸਿੱਧੇ ਦਿਖਾਉਂਦੇ ਜਾਂਦੇ ਹਾਂ ਇੱਦਾਂ। ਜੇ ਕੋਈ ਕੁਐਰੀ ਹੋਵੇ ਤਾਂ ਤੁਸੀਂ ਮੈਂ ਉਹ ਕਮੈਂਟ ਉਹਦੇ 'ਚ ਪੁੱਛ ਸਕਦੇ ਹੋ ਮੈਸੇਜ ਵਿੱਚ। ਤੇ ਬਾਕੀ ਜਿਹੜੇ ਸਾਨੂੰ ਲੱਗਦੇ ਆ ਵੀ ਦੱਸਣੇ ਚਾਹੀਦੇ ਆ, ਉਹ ਜ਼ਰੂਰ ਦੱਸਾਂਗੇ। ਇਹ ਹੈਗੇ ਆ, ਇਹ ਵੀਡੀਓ ਦਾ ਮਤਲਬ ਇਹ ਹੈ ਕਿ ਸਾਰੇ ਜਾਣੇ ਹਨਾ ਪਲਾਂਟਾਂ ਨੂੰ ਪਿਆਰ ਕਰੋ। ਇਹ ਆਪਣਾ ਹੈਗਾ ਇਲਾਇਚੀ ਦਾ ਪਲਾਂਟ। ਇਹ ਇੱਕ ਸਾਲ ਦੇ ਹੋ ਕੇ ਇਹਨੂੰ ਇਲਾਇਚੀ ਦੇ ਜਿੱਦਾਂ ਪਲਾਂਟ ਲੱਗੇ ਨੇ। ਆਹ ਦੇਖਿਓ ਜਿਵੇਂ ਚਿੜੀ ਦੇ ਮੂੰਹ ਅੱਡਿਆ ਹੁੰਦਾ ਜਦੋਂ ਹਨਾ ਬੱਚੇ ਹੁੰਦੇ ਨੇ, ਉਵੇਂ ਦਾ ਇਹਦੇ ਫੁੱਲ ਨਿਕਲੇ ਨੇ। ਹੁਣ ਇਹ ਨਹੀਂ ਪਤਾ ਸਾਨੂੰ ਵੱਡੀ ਇਲਾਇਚੀ ਆ ਕਿ ਛੋਟੀ ਆ, ਇਹ ਜੇ ਕਿਸੇ ਵੀਰ ਨੂੰ ਪਤਾ ਹੋਵੇ ਤਾਂ ਦੱਸ ਦਿਓ। ਓਕੇ, ਹੁਣ ਆਪਾਂ ਇਹ ਤੁਹਾਨੂੰ ਦਿਖਾਉਂਦੇ ਆ। ਇਹ ਸਾਡੀ ਇੱਥੇ ਮੇਨ ਐਂਟਰਸ ਆ ਜਿੱਦਾਂ, ਤੇ ਉਹਦੇ ਵਿੱਚ ਅਸੀਂ ਇੱਕ ਇਹ ਵੇਲ ਲਗਾ ਲਈ, ਵਾਈਟ ਫੁੱਲ ਲੱਗੇ ਹੋਏ ਨੇ ਇਹਨੂੰ। ਇਹਦੇ ਨਾਲ ਅਸੀਂ ਬਹੁਤ ਵਿੱਚੇ ਵਿੱਚ ਪਲਾਂਟ ਲਾਏ ਹੋਏ ਨੇ ਵੀ ਜਗ੍ਹਾ ਘੱਟ ਹੋਣ ਕਰਕੇ ਆਪਾਂ ਸ਼ੌਂਕ ਕੋਈ ਨਹੀਂ ਛੱਡਿਆ ਬੂਟਿਆਂ ਦੇ। ਆ ਦੇਖੋ ਛੋਟਾ ਜਿਹਾ, ਇਹਨੂੰ ਕਿੰਨੇ ਜ਼ਿਆਦਾ ਅੰਜੀਰ ਲੱਗੇ ਹੋਏ ਨੇ। ਅੰਜੀਰ ਮਾਰਕੀਟ ਵਿੱਚ ਬਹੁਤ ਜ਼ਿਆਦਾ ਕੋਸਟਲੀ ਹੁੰਦੇ ਨੇ, ਤੇ ਇਹ ਘਰ ਦਾ ਅੰਜੀਰ ਹੁਣ ਅਸੀਂ ਖਾਧਾ, ਪਿਛਲੇ ਸਾਲ ਤਾਂ ਦੋ ਕੀ ਸੀ, ਇਸ ਵਾਰੀ ਕਾਫੀ ਲੱਗੇ ਨੇ। ਇਹ ਇੱਥੇ ਛਾਂ ਦਊਗਾ, ਨਾਲੇ ਛਾਂ ਵਾਲਾ ਪਲਾਂਟ ਆ। ਇਹਦੇ ਨਾਲ ਹੀ ਇੱਕ ਆ ਛੋਟਾ ਜਿਹਾ ਐਂਬੋ ਮੈਂਗੋ ਲਾਤਾ, ਇਹ ਵੀ ਜੇ ਲੱਗ ਜੂਗਾ ਤਾਂ ਕੋਈ ਗੱਲ ਨਹੀਂ, ਹੈ ਨਾ, ਲੱਗਣਾ ਚਾਹੀਦਾ ਵੀ ਆ। ਹੁਣ ਪਾਣੀ ਮੇਰੇ ਤੇ ਹੀ ਪਾਉਣਾ, ਹਾਂ ਲੱਗਦਾ ਇਰਾਦਾ ਵਿਗੜ ਗਿਆ ਹਨਾ। ਹੁਣ ਤੁਸੀਂ ਉਹ ਦੇਖ, ਇੱਥੇ ਦੇਖੋ ਅਸੀਂ ਲਗਾਇਆ ਹੋਇਆ ਇਹ ਕਾਹਦਾ ਪਲਾਂਟ ਆ, ਤੁਸੀਂ ਦੱਸ ਸਕਦੇ ਹੋ ਦੇਖ ਕੇ? ਇਹ ਤੁਸੀਂ ਦੱਸੋ ਚਲੋ ਵੀ ਪਲਾਂਟ ਕਾਹਦਾ, ਜਿਹਨੂੰ ਪਤਾ। ਠੀਕ ਆ, ਇਹਨੂੰ ਆਪਾਂ ਬਾਅਦ ਚੋਂ ਦੱਸਾਂਗੇ ਵੀ ਇਹ ਪਲਾਂਟ ਅਸੀਂ ਕਾਹਦਾ ਲਗਾਇਆ ਹੋਇਆ। ਇਹ ਵੀ ਨੀਅਰ ਅਬਾਊਟ ਚਾਰ ਸੌ ਦੇ ਆਇਆ। ਇੰਨਾ ਕੁ ਪਲਾਂਟ ਆ, ਹਜੇ ਇਹਨੂੰ ਛੇ ਕੁ ਮਹੀਨੇ ਹੋਏ ਲੱਗੇ ਨੂੰ। ਇਹ ਆਪਣਾ ਹੈਗਾ ਆਬਰਾ ਕਾ ਡਾਬਰਾ ਰੋਜ਼। ਇਹਨੂੰ ਕਾਫੀ ਤਰ੍ਹਾਂ ਦੇ ਜਿੱਦਾਂ ਗੁਲਾਬ ਲੱਗਦੇ ਨੇ ਤੇ ਪਰ ਲੱਗੇ ਨਹੀਂ ਹਜੇ, ਜਦੋਂ ਲੱਗਣਗੇ ਉਦੋਂ ਆਪਾਂ ਤੁਹਾਨੂੰ ਦਿਖਾ ਦੇਵਾਂਗੇ। ਹੁਣ ਆਪਾਂ ਅੱਗੇ ਚੱਲਦੇ ਹਾਂ। ਇਹ ਸਾਡਾ ਸਾਰਿਆਂ ਦਾ ਫੇਵਰੇਟ ਪਲਾਂਟ ਹੈ। ਇਹ ਵੀ ਕਾਫੀ ਕੋਸਟਲੀ ਹੋਈ ਆਇਆ ਸੀਗਾ, ਛੇ ਸਾਢੇ ਛੇ ਸੱਤ ਸੌ ਦੇ ਪਤਾ ਨਹੀਂ ਕੁਛ ਇੱਦਾਂ ਵੀ ਮੈਨੂੰ ਲੱਗਦਾ ਹਾਈ ਸੀ, ਹੁਣ ਯਾਦ ਨਹੀਂ ਹੈਗਾ। ਹਾਂ, ਗਿਆਰਾਂ ਸੌ ਦਾ ਆਇਆ ਸੀ ਆਹ ਵਾਲਾ, ਮਹਿੰਗਾ ਹੀ ਆਇਆ ਸੀ ਨਾ। ਤੇ ਚਲੋ ਪੈਸੇ ਮੈਟਰ ਨਹੀਂ ਕਰਦੇ ਜਦੋਂ ਚੀਜ਼ ਹੋ ਜਾਵੇ, ਜਦੋਂ ਆਪਾਂ ਪਿਆਰ ਕਰੀਏ ਕਿਸੇ ਚੀਜ਼ ਨੂੰ। ਹੁਣ ਅਸੀਂ ਇੱਕ ਹੋਰ ਬਹੁਤ ਸੋਹਣੀ ਚੀਜ਼ ਲੈ ਕੇ ਆਏ ਹਾਂ, ਤੁਹਾਨੂੰ ਜ਼ੂਮ ਕਰਕੇ ਦਿਖਾਵਾਂਗੇ। ਇਹ ਹੈਗਾ ਐਪਲ ਦਾ ਪਲਾਂਟ, ਸੇਬ ਦਾ। ਇਹ ਆਇਆ ਗਿਆਰਾਂ ਸੌ ਦਾ ਪਲਾਂਟ, ਇੰਨਾ ਹਾਈਬ੍ਰਿਡ ਆ। ਕਹਿੰਦੇ ਸਿਕਸ ਮੰਥ ਵਿੱਚ ਤੁਹਾਨੂੰ ਪਤਾ ਲੱਗ ਜੂਗਾ ਵੀ ਇਹਨੂੰ ਫਰੂਟ ਆਊਗਾ। ਕਹਿਣ ਦੀ ਗੱਲ ਆ, ਬਾਕੀ ਹੋਏ ਤੇ ਕੁਛ ਵੀ ਕਹਿ ਸਕਦੇ ਆ, ਹਨਾ, ਪਹਿਲਾਂ ਕੁਛ ਨਹੀਂ ਕਿਹਾ ਜਾ ਸਕਦਾ। ਬਾਕੀ ਸਾਡੀ ਗਾਰਡਨ ਦੇ ਵਿੱਚ ਬਹੁਤ ਹਰਿਆ ਭਰਿਆ ਸਾਰਾ ਕੁਛ ਹੀ, ਵਾਹਿਗੁਰੂ ਦੀ ਕਿਰਪਾ ਨਾਲ ਚੰਗੇ ਆ। ਸੇਵਾ ਵੀ ਕਰੀਦੀ ਆ ਇਹਨਾਂ ਦੀ, ਇਹ ਵੀ ਫੇਰ ਹੀ ਸੋਹਣੇ ਲੱਗਦੇ ਨੇ। ਤੇ ਫਿਰ ਹੁਣ ਅਸੀਂ ਪਲਾਂਟਾਂ ਬਾਰੇ ਤੁਹਾਨੂੰ ਆਪਣੇ ਦੱਸਤਾ ਸਾਰੇ ਜਾਣੇ। ਲੈ ਉਹ ਦੇਖ ਲਾ, ਫੇਰ ਚੜ੍ਹ ਗਿਆ ਉੱਥੇ। ਇਹਦਾ ਵੀ ਕੋਈ ਹਾਲ ਨਹੀਂ, ਇਹਨੇ ਕੀ ਕਰਨਾ ਉੱਥੇ। ਤੇ ਅਸੀਂ ਜਾਨਵਰਾਂ ਆ ਤੇ ਅਸੀਂ ਬੂਟਿਆਂ ਨੂੰ ਵੀ ਕਰਦੇ ਹਾਂ, ਸਭ ਨੂੰ ਕਰਨਾ ਚਾਹੀਦਾ।
ਮਕੈਂਜੀ ਕਹਿੰਦਾ ਮੈਂ।
ਇਹ ਆਪਾਂ ਜਿੱਦਾਂ ਚਿੜੀਆਂ ਕਾਵਾਂ ਲਈ ਵੀ ਇਹ ਟੰਗੇ, ਚਿੜੀਆਂ ਲਈ ਸੋਰੀ, ਕਾਵਾਂ ਲਈ ਤਾਂ ਨਹੀਂ। ਇਹ ਪਲਾਂਟਸ ਵਿੱਚ ਇਹਦੇ ਆਹ ਜਿਵੇਂ ਲਗਾਏ ਹੋਏ ਨੇ, ਚਿੜੀਆਂ ਰਹਿੰਦੀਆਂ ਨੇ ਇੱਥੇ ਆਣ ਕੇ, ਹੈ ਨਾ। ਤੇ ਇਹ ਆਲੂ ਬੁਖਾਰੇ ਦਾ, ਨਹੀਂ ਸੋਰੀ, ਇਹ ਹੈਗਾ ਆਂਵਲਾ, ਇਹ ਔਲੇ ਦਾ ਪਲਾਂਟ ਹੈ। ਇਹ ਵੀ ਚਾਰ ਸਾਲ ਦਾ ਬੂਟਾ, ਪਰ ਮੇਨ ਐਂਟਰੈਂਸ ਵਿੱਚ ਬਹੁਤ ਜ਼ਿਆਦਾ ਸੋਹਣਾ ਲੱਗਦਾ। ਫਿਰ ਇੱਕ ਬੇਰੀ ਵੀ ਲੱਗੀ ਹੋਈ ਆ। ਤੇ ਆਪਾਂ ਫਿਰ ਇੱਧਰ ਵੀ ਆਪਣੀ ਆਪੋਸਾਈਡ ਜਿਹੜੀ ਮਤਲਬ ਸਾਹਮਣੇ ਫਰੰਟ 'ਤੇ ਹੈਗੇ ਆ, ਇੱਧਰ ਵੀ ਆਪਾਂ ਨਿੰਮ ਵੀ ਲਗਾਈ ਆ, ਕੁਛ ਪਲਾਂਟ ਨੇ ਇੱਧਰ ਵੀ। ਪਰ ਇਹ ਪਲਾਂਟ ਨੂੰ ਜਿੱਦਾਂ ਕੋਈ ਰੋਜ਼ ਤੋੜ ਜਾਂਦਾ, ਪਤਾ ਨਹੀਂ ਕਿਉਂ, ਹੈ ਨਾ, ਵੀ ਪਲਾਂਟ ਨਹੀਂ ਤੋੜਨੇ ਚਾਹੀਦੇ, ਬੂਟੇ ਵੀ ਨਹੀਂ ਪੱਟਣੇ ਚਾਹੀਦੇ ਅਤੇ ਇਹਨਾਂ ਨੂੰ ਅੱਗ ਤੋਂ ਵੀ, ਅੱਗ ਦੇ ਸੇਕ ਤੋਂ ਵੀ ਥੋੜ੍ਹਾ ਜਿਹਾ ਬਚਾਉਣਾ ਚਾਹੀਦਾ, ਕਿਉਂ ਇਹ ਸਾਡੇ ਬੱਚਿਆਂ ਦੀ ਤਰ੍ਹਾਂ ਨੇ। ਆਪਾਂ ਜਾਣੀ ਕਿ ਇੱਧਰਲੇ ਪਾਸੇ ਬਾਹਰਲੇ ਇਨਵਾਇਰਮੈਂਟ ਵਿੱਚ ਕੋਈ ਵੀ ਚੀਜ਼ ਨਹੀਂ ਛੱਡੀ ਜਿੱਥੇ ਆਪਾਂ ਬੂਟੇ ਨਹੀਂ ਲਾਏ। ਆਹ ਆਪਣੀ ਜਿੱਦਾਂ ਬੈਕ ਸਾਈਡ ਆ, ਉੱਥੇ ਵੀ ਅਸੀਂ ਇਹ ਨਿੰਮ ਦਾ ਪਲਾਂਟ ਆ ਜਿਹੜਾ ਕਿ ਇੱਕ ਗਿੱਟਕ ਤੋਂ ਲੱਗਿਆ ਹੋਇਆ ਹੈ, ਜਿੱਦਾਂ ਨਿੰਮ ਦੀਆਂ ਡਕੋਲੀਆਂ ਕਟੋਲੀਆਂ ਜੋ ਵੀ ਹੁੰਦੀਆਂ ਉਹ ਤੋਂ ਲਗਾਇਆ। ਇਹ ਵੀ ਅਸੀਂ ਆਪ ਹੀ ਤਿਆਰ ਕੀਤਾ। ਅਤੇ ਇਹ ਉਹ ਜਿਹੜਾ ਤੁਹਾਨੂੰ ਮੈਂ ਦੱਸ ਰਹੀ ਸੀ ਵੀ ਉਹ ਜਿਹਨੂੰ ਧੁੰਨ ਕਹਿੰਦੇ ਆ, ਇਹ ਬਹੁਤ ਜਲਦੀ ਪਲਾਂਟ ਛਾਂ ਵਾਲੇ ਨੇ ਅਤੇ ਤਿਆਰ ਵੀ ਛੇਤੀ ਹੋ ਜਾਂਦੇ ਨੇ। ਅਤੇ ਇਹਨੂੰ ਵੀ, ਇਹਨਾਂ ਪਲਾਂਟਸ ਨੂੰ ਵੀ ਬਹੁਤ ਜ਼ਿਆਦਾ ਜਿਵੇਂ ਲੋਕ ਤੋੜਦੇ ਰਹੇ, ਪੱਟਦੇ ਰਹੇ, ਬੜਾ ਕੁਛ ਹੋਇਆ, ਅਤੇ ਫਿਰ ਅਸੀਂ ਇੱਥੇ ਆਪਣੇ ਕੈਮਰੇ ਲਗਾ ਦਿੱਤੇ ਇਹਨਾਂ ਦੇ ਕਰਕੇ, ਕਿਉਂ ਇਹਨਾਂ ਦੀ ਸਾਨੂੰ ਬਹੁਤ ਜ਼ਰੂਰਤ ਆ। ਸੋ ਸਾਰੀਆਂ ਭੈਣਾਂ ਨੂੰ ਵੀ ਬੇਨਤੀ ਆ ਵੀ ਤੁਸੀਂ ਵੀ ਆਪਣੇ ਚਾਰ ਚੁਫੇਰੇ ਜਿੱਥੇ ਵੀ ਤੁਹਾਨੂੰ ਜਗ੍ਹਾ ਮਿਲਦੀ ਆ, ਇੱਕ ਪਲਾਂਟ ਜ਼ਰੂਰ ਲਗਾਓ। ਜਦੋਂ ਤੁਸੀਂ ਆਪਣੇ ਬੱਚੇ ਦੀ ਮੈਰਿਜ ਕਰਦੇ ਆ, ਇੱਕ ਪਲਾਂਟ ਤੁਸੀਂ ਉਦੋਂ ਲਗਾਓ ਜਦੋਂ ਤੁਹਾਡੇ ਕੋਈ ਬੱਚਾ ਘਰ ਦੇ ਵਿੱਚ ਪੈਦਾ ਹੁੰਦਾ, ਪੋਤਾ ਪੋਤੀ ਜਿਵੇਂ ਵੀ, ਸਾਰਿਆਂ ਤੋਂ ਇੱਕ ਇੱਕ ਪਲਾਂਟ। ਹਾਂਜੀ, ਲੈਚੀ ਦਾ ਹੋ ਗਿਆ, ਅਤੇ ਉਹਨਾਂ ਤੋਂ ਵੀ ਪਲਾਂਟ ਲਗਾਓ। ਆਹ ਜਗ੍ਹਾ ਆਪਣੀ ਇੱਧਰ ਆ, ਇੱਥੇ ਵੀ ਲਗਾਏ ਹੋਏ ਆ ਫਾਰਮ 'ਤੇ। ਹਾਂਜੀ, ਸਾਰਿਆਂ ਨੂੰ ਬਾਕੀ ਇਹੀ ਕਹਿਣਾ ਕਿ ਤੁਸੀਂ ਵੀ ਆਪਣੇ ਘਰ ਨੂੰ ਹਰਿਆ ਭਰਿਆ ਰੱਖੋ ਚਾਰ ਚੁਫੇਰੇ, ਅਤੇ ਕਿਉਂਕਿ ਹਰੇ ਹਰਨ ਹਰਾ ਬਹੁਤ ਜ਼ਰੂਰੀ ਆ, ਗਰੀਨ ਸੋਹਣਾ ਲੱਗਦਾ, ਮਨ ਵੀ ਸ਼ਾਂਤ ਹੁੰਦਾ ਅਤੇ ਸਾਨੂੰ ਇਹ ਬਹੁਤ ਕੁਛ ਦਿੰਦੇ ਆ। ਸਾਰੀਆਂ ਭੈਣਾਂ ਯੋਗਦਾਨ ਪਾਉਣ, ਜਦੋਂ ਵੀ ਤੁਹਾਡੇ ਘਰ ਨੂੰ ਕੋਈ ਖੁਸ਼ੀ ਮਿਲਦੀ ਆ ਤਾਂ ਇੱਕ ਪਲਾਂਟ ਜ਼ਰੂਰ ਲਗਾਇਆ ਕਰੋ, ਕਿਉਂਕਿ ਬੂਟਿਆਂ ਲਾਉਣ ਦੇ ਨਾਲ ਬਹੁਤ ਖੁਸ਼ੀ ਮਿਲਦੀ ਆ। ਇਹ ਪਲਾਂਟ ਅਸੀਂ ਖੁਦ ਲਾਉਂਦੇ ਹਾਂ, ਅਸੀਂ ਕਦੇ ਮਾਲੀ ਨਹੀਂ ਬੁਲਾਇਆ। ਹਾਂ, ਉਹਨਾਂ ਦੀ ਜਿੱਦਾਂ ਕੋਈ ਘਾਹ ਦੀ ਵਗੈਰਾ ਕਟਿੰਗ ਵਗੈਰਾ ਕਰਨੀ ਆ ਉਦੋਂ ਸੱਦੀ ਦਾ। ਪਲਾਂਟ ਅਸੀਂ ਆਪਣੇ ਹੱਥੀਂ ਲਾਏ ਆ ਹਮੇਸ਼ਾ। ਅਤੇ ਵਾਹਿਗੁਰੂ ਦੀ ਬੜੀ ਕਿਰਪਾ। ਬਾਕੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਭੈਣਾਂ ਤੱਕ ਵੀ ਪਹੁੰਚਾਇਓ, ਵੀਰਾਂ ਤੱਕ ਵੀ ਪਹੁੰਚਦੀ ਕਰਿਓ, ਕਿਉਂਕਿ ਇਹਦੇ ਨਾਲ ਕੋਈ ਫਾਇਦਾ ਤਾਂ ਮੈਨੂੰ ਨਹੀਂ ਮੈਨੂੰ ਪਤਾ ਸਾਨੂੰ ਜੀ YouTube ਤੋਂ ਹੈਗਾ ਜਾਂ ਨਹੀਂ, ਪਰ ਇਹਦਾ ਇੱਕ YouTube ਦਾ ਇੱਕ ਫਾਇਦਾ ਕਿ ਸਾਡੀ ਗੱਲ ਬਹੁਤ ਦੂਰ ਤੱਕ ਚਲੇ ਜਾਂਦੀ ਆ, ਹੈ ਨਾ। ਇਹਦੇ ਨਾਲ ਕਾਫੀ ਕੁਛ ਸਿੱਖਣ ਨੂੰ ਵੀ ਮਿਲਦਾ, ਪਲਾਂਟਸ ਨਾਲ ਪਿਆਰ ਵੀ ਵਧੂਗਾ, ਕਿਉਂਕਿ ਸਾਡਾ ਬਹੁਤ ਜ਼ਿਆਦਾ ਆ। ਅਸੀਂ ਆਪਣੇ ਫਾਰਮ 'ਤੇ ਵੀ ਨਾ ਬਹੁਤ ਸਾਰੇ ਪਲਾਂਟ ਲਾ ਰੱਖੇ ਆ ਅਤੇ ਲਾਉਂਦੇ ਅਸੀਂ ਵੀ ਹਾਂ। ਹੁਣ ਆਪਾਂ ਮੈਂ ਨਹੀਂ ਕਹਿ ਸਕਦੇ, ਕਿਉਂਕਿ ਅਸੀਂ ਮੈਂ ਸ਼ਬਦ ਨੂੰ ਵਧੀਆ ਨਹੀਂ ਸਮਝਦੇ ਬਾਹਲਾ। ਮੈਂ ਤਾਂ ਇਨਸਾਨ ਵਿੱਚ ਆਉਣੀ ਨਹੀਂ ਚਾਹੀਦੀ। ਇਹ ਵਾਹਿਗੁਰੂ ਦੀ ਕਿਰਪਾ ਦੇ ਨਾਲ ਆਪਾਂ ਸਾਰੇ ਜਿਹੜੇ ਪਲਾਂਟ ਆ ਰਲ ਮਿਲ ਕੇ ਲਾਉਂਦੇ ਹਾਂ, ਹੈ ਨਾ। ਜਿੱਦਾਂ ਸਾਡੀ ਫੈਮਿਲੀ ਦੇ ਵਿੱਚ ਆਪਣੀ ਸਾਰੀ ਫੈਮਿਲੀ ਜਿਹੜੀ ਆ ਉਹ ਪੂਰੀ ਸਪੋਰਟ ਕਰਦੀ ਆ। ਜਿੱਥੇ ਇੱਧਰ ਪਾ ਦੇ ਪੁੱਤ ਇੱਧਰ। ਚਲੋ ਬਾਕੀ thank you ਤੁਹਾਡਾ ਸਾਰਿਆਂ ਦਾ, ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓਗੇ ਹੋਪ। ਵਾਹਿਗੁਰੂ ਭਲੀ ਕਰੇ।